ਤੁਸੀਂ ਮੈਨੂੰ ਇੰਨਾ ਦੱਸੋ ਵੀ ਤੁਸੀਂ ਕੋਈ ਘਪਲਾ ਕਰਨ ਦੀ ਤੁਹਾਡੀ ਮਨਸ਼ਾ ਸੀਗੀ ਕਿਸੇ ਨਾਲ ਰਲ ਕੇ, ਐਮਐਲਏ ਨਾਲ ਰਲ ਕੇ ਜਾਂ ਮੈਂਬਰਾਂ ਨਾਲ ਰਲ ਕੇ, ਕਿਸੇ ਨਾਲ ਰਲ ਕੇ ਕੋਈ ਘਪਲਾ ਕਰਨ ਦੀ?
ਨਹੀਂ, ਤੁਸੀਂ ਵੀ ਰੋਜ਼ ਇਹੋ ਚੱਕਰਾਂ 'ਚ ਹੀ ਰਹਿੰਦੇ ਹੋ।
ਨਹੀਂ, ਅਸੀਂ ਕਿਹੜੇ ਚੱਕਰਾਂ 'ਚ ਰਹਿੰਦੇ ਆ?
ਨਹੀਂ, ਆਹ ਸੋਸ਼ਲ ਵਰਕਰ ਆ ਵੀ ਤੁਹਾਨੂੰ ਇਹ ਮਤਲਬ ਇਹੋ ਜਿਹਾ।
ਭਾਜੀ, ਮੈਂ sukhwindersinghsukh ਪੱਤਰਕਾਰ ਆ, Awaaz A Punjab ਮੇਰਾ ਚੈਨਲ ਆ। ਤੁਸੀਂ ਜਿਹੜੀ ਵੀ ਗੱਲ ਕਹਿਣੀ ਹੈ ਨਾ, ਮੈਨੂੰ ਠੋਕ ਕੇ ਵਜਾ ਕੇ ਕਹੋ, ਕਿਉਂਕਿ ਮੈਂ ਠੋਕ ਕੇ ਵਜਾ ਕੇ ਗੱਲ ਕਰਦਾ। ਤੁਸੀਂ ਠੋਕ ਕੇ ਕਹੋ, ਜੇ ਤੁਸੀਂ ਸੱਚੇ ਹੋ ਤਾਂ ਠੋਕ ਕੇ ਬੋਲੋ ਵੀ ਮੈਂ ਸੱਚਾ, ਜੇ ਝੂਠੇ ਹੋ ਤਾਂ ਠੋਕ ਕੇ ਬੋਲੋ ਵੀ ਮੈਂ ਝੂਠਾ। ਤੁਸੀਂ ਮੈਨੂੰ ਇਹ ਕਿਹਾ ਵੀ ਮੈਂ ਥੱਲੇ ਸਾਈਨ, ਤੁਸੀਂ ਮੈਨੂੰ ਇਹ ਕਿਹਾ ਮੈਂ ਥੱਲੇ ਲਿਖਿਆ, ਤੁਸੀਂ ਲਿਖਿਆ ਨਾ ਥੱਲੇ?
ਹਾਂਜੀ।
ਤੁਸੀਂ ਥੱਲੇ ਲਿਖਿਆ ਨਾ, ਤੁਸੀਂ ਆਪ ਕਿਹਾ ਮੈਂ ਥੱਲੇ ਲਿਖਿਆ।
ਮੈਂ ਥੱਲੇ ਲਿਖਿਆ।
ਇਹ ਪੁੱਠੇ ਸਿੱਧੇ ਡਰਾਮੇ ਕਰ ਰਿਹਾ ਔਰ ਇਹ ਸੈਕਟਰੀ ਜਿਹੜੇ ਆ ਸਾਈਨ ਮਾਰੀ ਜਾਂਦਾ ਇਹਨਾਂ ਰਜਿਸਟਰਾਂ ਤੇ।
ਰਲ ਕੇ ਪ੍ਰਬੰਧਕ ਲਾ ਕੇ ਪਿੰਡ ਦਾ ਪੈਸਾ ਖਾਣਾ ਚਾਹੁੰਦੇ ਨੇ।
ਆ ਹਾਲਾਤ ਵੇਖ ਲਓ ਫਿਰੋਜ਼ਪੁਰ ਦੇ ਮੁਲਾਜ਼ਮਾਂ ਦੇ। ਆ ਸਰਪੰਚ ਖੜਾ ਮੇਰੇ ਕੋਲੇ ਔਰ ਸਰਪੰਚ ਦਾ ਮਤਿਆਂ ਵਾਲਾ ਰਜਿਸਟਰ ਆ, ਕਾਰਵਾਈ ਰਜਿਸਟਰ ਆ, ਔਰ ਇਹਦੇ ਤੇ ਸਰਪੰਚ ਦੇ ਸਾਈਨ ਜਿਹੜੇ ਸਰਪੰਚ ਨੇ ਆਪ ਕਰਨੇ ਹੁੰਦੇ ਆ, ਉਹਦੇ ਸਾਈਨ ਸੈਕਟਰੀ ਆਪ ਹੀ ਮਾਰੀ ਜਾਂਦਾ। ਜਾਣੀ ਕਿ ਇੰਨੀ ਗੁੰਡਾਗਰਦੀ ਕਹਿ ਲਈਏ, ਇੰਨੀ ਦਹਿਸ਼ਤ ਕਹਿ ਲਈਏ ਕਿ ਇੱਕ ਸੈਕਟਰੀ ਦੀ, ਉਹ ਸਰਪੰਚ ਨੂੰ ਟਿੱਚ ਜਾਣਦਾ, ਜਿਹੜਾ ਨੌਜਵਾਨ ਸਰਪੰਚ ਪਿੰਡ ਦਾ ਬਣਿਆ ਉਹਨੂੰ ਟਿੱਚ ਜਾਣ ਕੇ ਔਰ ਇਹਦੇ ਸਾਈਨ ਆਪ ਕਰਦਾ। ਇਹਦੀ ਵੀਡੀਓ ਵੀ ਇੰਟਰਨੈਟ ਤੇ ਜਿਹੜੀ ਆ ਵਾਇਰਲ ਹੋ ਰਹੀ ਆ ਔਰ ਸਾਡੇ ਕੋਲੇ ਉਹ ਸਰਪੰਚ ਮੌਜੂਦ ਆ। ਪੂਰਾ ਮਸਲਾ ਜਾਣਾਂਗੇ ਕਿ ਆਖਰਕਾਰ ਇਹ ਮਸਲਾ ਹੈ ਕੀ, ਕਿਉਂ ਇਹਦੇ ਸਾਈਨ ਇੱਕ ਸੈਕਟਰੀ ਕਰਦਾ ਨਜ਼ਰ ਆ ਰਿਹਾ। ਬਾਈ ਜੀ, ਤੁਹਾਡਾ ਨਾਮ ਕੀ ਆ, ਪਿੰਡ ਕਿਹੜਾ, ਪੰਚਾਇਤ ਕਿਹੜੀ ਆ?
ਮੇਰਾ ਨਾਮ ਜਸ਼ਨਪ੍ਰੀਤ, ਪਿੰਡ ਤਰੀਡਾ, ਮੈਂ ਮੌਜੂਦਾ ਸਰਪੰਚ ਹਾਂ ਜੀ ਉੱਥੋਂ ਦਾ। ਸਾਡੇ ਪਿੰਡ 10 ਤਰੀਕ ਨੂੰ ਇੱਕ ਮੀਟਿੰਗ ਰੱਖੀ ਗਈ ਸੀਗੀ ਸੈਕਟਰੀ ਵੱਲੋਂ, ਜਿਹਦੇ ਵਿੱਚ ਪਿੰਡ ਦਾ ਮਤਾ ਪਾਸ ਕਰਨਾ ਸੀ, ਮਤਾ ਪਾਉਣਾ ਸੀ। ਸੈਕਟਰੀ ਨੇ ਮਤਾ ਲਿਖਿਆ, ਮੈਂ ਲਿਖਵਾਇਆ, ਐਂਡ ਤੇ ਉਹਨੂੰ ਮੈਂ ਕਿਹਾ ਵੀ ਇੱਕ ਲਾਈਨ ਪਾ ਦੇ ਵੀ ਜਿਹਦੇ ਵਿੱਚ ਲਿਖਣਾ ਵੀ ਸਰਪੰਚ ਪੰਚਾਂ ਦੇ ਨਾਲ ਮਿਲ ਕੇ ਕੰਮ ਕਰਨਾ ਚਾਹੁੰਦਾ, ਕੋਈ ਇਤਰਾਜ਼ ਨਹੀਂ। ਉਹ ਕਹਿੰਦਾ ਵੀ ਇਹ ਲਾਈਨ ਮੈਂ ਨਹੀਂ ਪਾਉਣੀ। ਮੈਂ ਕਿਹਾ ਜੇ ਤੁਸੀਂ ਇਹ ਲਾਈਨ ਨਹੀਂ ਪਾਉਂਦੇ ਤੇ ਮੈਂ ਸਾਈਨ ਨਹੀਂ ਕਰਦਾ। ਇੰਨੇ ਵਿੱਚ ਕੀ ਹੋਇਆ ਜੀ, ਉਹਨਾਂ ਨੇ ਮੇਰੇ ਜਾਅਲੀ ਦਸਤਖਤ ਆਪ ਹੀ ਕਰ ਦਿੱਤੇ। ਤੇ ਮੇਰੇ ਕਹਿਣ ਦੇ ਬਾਵਜੂਦ ਵੀ ਮੈਨੂੰ ਕਹਿੰਦਾ ਫਿਰ ਕੀ ਹੋ ਗਿਆ ਜੇ ਮੈਂ ਕਰ ਦਿੱਤੇ ਆ ਤੇ ਫਿਰ ਕੀ ਹੋ ਗਿਆ। ਮੈਂ ਕਿਹਾ ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਡਾਇਰੈਕਟਰ ਸਾਹਿਬ ਕੋਲ ਤੁਹਾਡੀ ਸ਼ਿਕਾਇਤ ਕਰੂੰਗਾ। ਕਹਿੰਦਾ ਕੋਈ ਗੱਲ ਨਹੀਂ, ਕਰ ਲਿਓ। ਆਹ ਦੇਖੋ ਤੁਸੀਂ ਹੁਣ ਵੀ ਇੱਥੇ ਜਸ਼ਨਪ੍ਰੀਤ ਦੇ ਮੇਰੇ ਦਸਤਖਤ ਹੋਣੇ ਸੀ, ਸਰਪੰਚ ਦੇ ਦਸਤਖਤ। ਇੱਥੇ ਲਿਖਤਾ ਇਹਨੇ ਮੇਰਾ ਨਾਮ, ਠੀਕ ਆ। ਇਹ ਕਹਿੰਦਾ ਵੀ ਮੈਂ ਨਾਮ ਲਿਖਿਆ, ਨਾਮ ਬਕਾਇਦਾ ਇੱਥੇ ਲਿਖਿੰਦਾ ਹੁੰਦਾ, ਸਰਪੰਚ ਦਾ ਨਾਮ, ਇੱਥੇ ਹਾਜ਼ਰੀ ਪੈਂਦੀ ਆ। ਇਹਨੂੰ ਕਿਹਨੇ ਪਾਵਰ ਦਿੱਤੀ ਆ? ਸੈਕਟਰੀ ਦਾ ਨਾਮ ਆ ਰੋਸ਼ਨ ਸਿੰਘ। ਰੋਸ਼ਨ ਸਿੰਘ ਨੂੰ ਕਿਹਨੇ ਪਾਵਰ ਦਿੱਤੀ ਆ, ਕੀ ਅਥਾਰਟੀ ਆ ਕਿ ਇੱਕ ਸਰਪੰਚ ਦੇ ਖੁਦ ਹੀ ਸਾਈਨ ਕਰੇ?
ਅੱਛਾ, ਇਹ ਸਾਈਨ ਕਰਨ ਦਾ ਉਹਦੀ ਮਨਸ਼ਾ ਕੀ ਆ? ਕਿਉਂ ਸਾਈਨ ਉਹਨੇ ਕੀਤੇ ਹੋ ਸਕਦੇ ਆ, ਤੁਹਾਨੂੰ ਕੀ ਲੱਗਦਾ?
ਮਨਸ਼ਾ ਇਹ ਹੈ ਜੀ, ਮੈਂਬਰਾਂ ਦੇ ਨਾਲ ਮਿਲੀ ਭੁਗਤ ਆ ਤੇ ਐਮਐਲਏ ਦੇ ਕਹਿਣ ਤੇ ਸਾਈਨ ਕੀਤੇ ਹੋਣੇ, ਉਹਨਾਂ ਨੇ ਭੇਜਿਆ, ਕਿਉਂਕਿ ਪਹਿਲਾਂ ਮੇਰਾ ਪ੍ਰਕਾਸ਼ ਸੈਕਟਰੀ ਸੀਗਾ ਦੋ ਮੀਟਿੰਗਾਂ ਦੇ ਵਿੱਚ। ਅਚਾਨਕ ਮੌਕੇ ਤੇ ਸੈਕਟਰੀ ਬਦਲਿਆ ਗਿਆ। ਸੈਕਟਰੀ ਬਦਲਿਆ ਕਿਉਂ? ਪਹਿਲਾ ਕਾਰਨ ਤੇ ਇਹ ਵੀ ਮੌਕੇ ਤੇ ਸੈਕਟਰੀ ਕਿਉਂ ਬਦਲਿਆ? ਪਹਿਲੇ ਸੈਕਟਰੀ ਤੋਂ ਕੋਈ ਸਾਨੂੰ ਸ਼ਿਕਾਇਤ ਨਹੀਂ ਸੀਗੀ। ਵੀ ਜੇ ਸ਼ਿਕਾਇਤ ਹੁੰਦੀ ਤੇ ਬਦਲਦੇ, ਸੈਕਟਰੀ ਕਿਉਂ ਬਦਲਿਆ? ਐਮਐਲਏ ਦੇ ਕਹਿਣ ਤੇ ਸੈਕਟਰੀ ਬਦਲੀ ਚਾ। ਦੂਜੀ ਗੱਲ ਇੱਕ ਇਹ ਆ ਜੀ ਵੀ ਮੈਂ ਵੀ ਆਮ ਆਦਮੀ ਪਾਰਟੀ ਦਾ ਸਰਪੰਚ ਆ।
ਤੇ ਮੈਂਬਰ ਵੀ ਆਮ ਆਦਮੀ ਪਾਰਟੀ ਦੇ ਆ। ਐਮਐਲਏ ਪਿੰਡ ਨੂੰ ਜੋੜਦਾ ਕਿ ਤੋੜਦਾ ਹੈ? ਸਾਨੂੰ ਬਿਠਾ ਕੇ ਸਾਡਾ ਰਾਜੀਨਾਮਾ ਕਿਉਂ ਨਹੀਂ ਕਰਾਉਂਦਾ? ਉਹਨੂੰ ਚਾਹੀਦਾ, ਐਮਐਲਏ ਸਾਹਿਬ ਨੂੰ ਚਾਹੀਦਾ ਹੈ ਕਿ ਮੈਂਬਰਾਂ ਨੂੰ ਸਰਪੰਚ ਦੇ ਨਾਲ ਤੋਰੇ। ਉਹ ਉਲਟਾ ਪ੍ਰਬੰਧਕ ਲਵਾਉਣਾ ਚਾਹੁੰਦਾ ਜੀ। ਮੈਂ ਕੋਈ ਗਲਤੀ ਕੀਤੀ ਹੈ? ਮੈਂ ਕੋਈ ਪਿੰਡ ਦਾ ਪੈਸਾ ਖਾਦਾ, ਫਿਰ ਤਾਂ ਪ੍ਰਬੰਧਕ ਲਵਾਏ। ਸਹੀ ਹੈ ਨਾ? ਜਦੋਂ ਮੈਂ ਕੋਈ ਹਜੇ ਘਪਲਾ ਹੀ ਨਹੀਂ ਕੀਤਾ ਕੁਛ ਉਦਾਂ ਦਾ, ਮੈਨੂੰ ਇੱਕ ਵਾਰੀ ਇੱਕ ਮੌਕਾ ਤਾਂ ਦੇਣ। ਮੈਂ ਪਹਿਲੀ ਵਾਰ ਸਰਪੰਚ ਬਣਿਆ, ਨੌਜਵਾਨ ਮੁੰਡਾ, ਮੈਂ ਚਾਹੁੰਦਾ ਮੇਰੇ ਪਿੰਡ ਦਾ ਵਿਕਾਸ ਹੋਏ। ਆਸੇ-ਪਾਸੇ ਸਾਰੇ ਪਿੰਡਾਂ ਦੇ ਵਿੱਚ ਵਿਕਾਸ ਹੋਇਆ, ਸਾਡੇ ਪਿੰਡ ਜਾ ਕੇ ਦੇਖ ਲਓ, ਹਜੇ ਤੱਕ ਛੱਪੜ ਵੀ ਕੱਚਾ ਹੈ। ਇੱਕ ਛੱਪੜ ਉਹ ਵੀ ਕੱਚਾ ਹਜੇ ਤੱਕ, ਉਹ ਵੀ ਨਹੀਂ ਪੱਕਾ ਹੋਇਆ। ਮੈਂ ਚਾਹੁੰਦਾ ਮੈਨੂੰ ਇੱਕ ਮੌਕਾ ਤਾਂ ਦਿਓ। ਇਹ ਸਾਰੀ ਐਮਐਲਏ ਸਾਹਿਬ ਦੀ ਮਿਲੀ ਭੁਗਤ ਹੈ ਜੀ, ਸੈਕਟਰੀ ਨਾਲ ਤੇ ਆਪਣੇ ਮੈਂਬਰਾਂ ਨਾਲ।
ਹਲਕਾ ਕਿਹੜਾ ਤੁਹਾਡਾ?
ਹਲਕਾ ਗੁਰੂ ਹਰਸਹਾਏ, faujasinghsarari ਐਮਐਲਏ। ਤੇ ਮੈਂ ਐਮਐਲਏ ਸਾਹਿਬ ਨੂੰ ਕਿਹਾ ਵੀ ਤੁਸੀਂ ਮੈਨੂੰ ਮੈਂਬਰਾਂ ਦੇ ਨਾਲ ਜੋੜੋ, ਮੈਂਬਰਾਂ ਨੂੰ ਮੇਰੇ ਨਾਲ। ਮੈਨੂੰ ਕਹਿੰਦੇ ਜੀ ਅਸੀਂ ਬੁਲਾਇਆ ਸੀ, ਗੱਲ ਕੀਤੀ ਸੀ, ਉਹ ਨਹੀਂ ਜੁੜਦੇ। ਹੁਣ ਪਾਵਰ ਐਮਐਲਏ ਦੀ ਜ਼ਿਆਦੀ ਆ ਕਿ ਮੈਂਬਰਾਂ ਦੀ ਜ਼ਿਆਦੀ ਆ? ਐਮਐਲਏ ਚਾਹੇ ਕੀ ਨਹੀਂ ਕਰ ਸਕਦੇ, ਮੈਂਬਰਾਂ ਨੂੰ ਜੋੜ ਸਕਦੇ ਆ ਨਾ ਵੀ ਤੁਸੀਂ ਰਲ ਮਿਲ ਕੇ ਚੱਲੋ, ਪਿੰਡ ਦਾ ਵਿਕਾਸ ਕਰੋ। ਇਹ ਹੁਣ ਜਿਹੜੇ ਇਹਨੇ ਸੈਕਟਰੀ ਨੇ ਜਾਲੀ ਸਾਈਨ ਕੀਤੇ ਆ ਜੀ, ਇਹਦੀ ਮੈਂ ਕਾਰਵਾਈ ਦਰਖਾਸਤ ਇੱਕ ਸੀਐਮ ਮਾਨ ਪੰਜਾਬ ਨੂੰ ਭੇਜੀ ਹੈ ਜੀ, ਇੱਕ ਡਾਇਰੈਕਟਰ ਨੂੰ ਭੇਜੀ ਆ ਤੇ ਇੱਕ ਪੰਚਾਇਤ ਮੰਤਰੀ ਨੂੰ ਭੇਜੀ ਆ। ਇਹ ਹੁਣ ਮੈਂ ਮੰਗ ਕਰਦਾ ਜਿਹੜੀ ਇਹਦੇ ਤੇ ਬਣਦੀ ਕਾਰਵਾਈ ਕੀਤੀ ਜਾਏ, ਕਿਉਂਕਿ ਕੱਲ ਨੂੰ ਇਹ ਹੋਰ ਵੀ ਪਿੰਡਾਂ ਦੇ ਵਿੱਚ ਵੀ ਐਂ ਕਰੂਗਾ, ਕੱਲ ਨੂੰ ਤਾਂ ਪੈਸੇ ਕਢਾ ਲੂਗਾ ਜੀ।
ਉਹ ਇਹਦੇ ਜਿਹੜਾ ਸੈਕਟਰੀ ਆ, ਇਹ ਸੈਕਟਰੀ ਦਾ ਕੋਈ ਕੀ ਬੈਕਗ੍ਰਾਉਂਡ ਕੁਝ ਪਤਾ ਕੀਤੀ ਪਹਿਲਾਂ, ਕੀ ਬੈਕਗ੍ਰਾਉਂਡ ਹੈਗੀ ਹੈ ਪਹਿਲਾਂ ਇਹਦੇ ਤੇ ਕੋਈ ਹੈ ਇਲਜ਼ਾਮ ਕੁਝ ਕੀਤਾ
ਸੈਕਟਰੀ ਦਾ ਜੀ, ਜਿਹੜੀ ਇੱਕ ਵੀਡੀਓ ਹੋਰ ਇੰਟਰਨੈਟ ਤੇ ਚੱਲਦੀ ਵੀ ਉੱਥੇ ਆਪਣਾ ਲਖਮੀਰ ਕੇ ਉਤਾੜ ਪਿੰਡ ਦੇ ਕਮੈਂਟ ਆਏ ਆ, ਮੈਂ ਉਹਨਾਂ ਨੂੰ ਨਹੀਂ ਜਾਣਦਾ। ਉਹਨਾਂ ਨੇ ਕਿਹਾ ਵੀ 441 ਵੋਟਾਂ ਦਾ ਘਪਲਾ ਹੋਇਆ ਸਾਡੇ ਪਿੰਡ, ਇਹ ਸੈਕਟਰੀ ਪੈਸੇ ਖਾਂਦਾ, ਮੋਟੇ ਪੈਸੇ ਖਾ ਕੇ ਘਪਲੇ ਕਰਦਾ। ਮੇਰੀ ਹਜੇ ਉਹਨਾਂ ਨਾਲ ਗੱਲ ਵੀ ਨਹੀਂ ਹੋਈ, ਮੈਂ ਉਹਨਾਂ ਨੂੰ ਪੁੱਛਣਾ ਸੀਗਾ ਵੀ ਕੀ ਗੱਲ ਆ, ਤੁਸੀਂ ਉਹਨਾਂ ਨੂੰ ਪੁੱਛ ਵੀ ਸਕਦੇ ਆ। ਲਖਮੀਰ ਕੇ ਉਤਾੜ ਪਿੰਡ ਆ, ਉੱਥੇ ਇਲੈਕਸ਼ਨਾਂ ਦੇ ਟਾਈਮ ਵੋਟਾਂ ਦਾ ਘਪਲਾ ਹੋਇਆ, ਉੱਥੇ ਵੀ ਇਹਨੇ ਘਪਲਾ ਕੀਤਾ।
ਤਾਂ ਬਿਲਕੁਲ ਬੜਾ ਵੱਡਾ ਸਵਾਲ ਆ ਇਹ ਕਿ ਇੱਕ ਪਾਸੇ ਨੌਜਵਾਨ ਸਰਪੰਚ ਬਣਾਉਣ ਦੀਆਂ ਗੱਲਾਂ ਕੀਤੀਆਂ ਸੀ ਪੰਜਾਬ ਸਰਕਾਰ ਨੇ, ਅਗਰ ਨੌਜਵਾਨ ਸਰਪੰਚ ਬਣ ਗਏ ਆ, ਉਹ ਕਰਨਾ ਚਾਹੁੰਦੇ ਆਪਣੇ ਪਿੰਡ ਦਾ ਵਿਕਾਸ, ਜਿਹੜੇ ਕਹਿੰਦੇ ਵੀ ਅੱਜ ਤੱਕ ਵਿਕਾਸ ਹੋਇਆ ਹੀ ਨਹੀਂ ਪਿੰਡ 'ਚ, ਉਹ ਵਿਕਾਸ ਕਰਨਾ ਚਾਹੁੰਦੇ ਆ, ਤੇ ਹੁਣ ਕਥਿਤ ਤੌਰ ਤੇ ਐਮਐਲਏ ਵੱਲੋਂ ਜਿਹੜਾ ਇਹਨਾਂ ਨੂੰ ਵਿਕਾਸ ਕਰਨ ਤੋਂ ਇਹ ਕਹਿੰਦੇ ਵੀ ਸਾਨੂੰ ਰੋਕਿਆ ਜਾ ਰਿਹਾ, ਕਿਉਂਕਿ ਜਿਹੜੇ ਮੈਂਬਰ ਨੇ ਉਹ ਇਹਨਾਂ ਨਾਲ ਸਹਿਮਤੀ ਨਹੀਂ ਕਰਦੇ। ਅਗਰ ਇਹ ਇਕੱਠੇ ਮੀਟਿੰਗ ਕਰਦੇ ਆ, ਇਹ ਕਹਿੰਦੇ ਆ ਵੀ ਉਹਨੂੰ ਫਿਰ ਤੋੜ ਦਿੱਤਾ ਜਾਂਦਾ। ਇਹ ਕਹਿੰਦੇ ਵੀ ਐਮਐਲਏ ਨੂੰ ਅਸੀਂ ਕਿਹਾ ਵੀ ਸਾਨੂੰ ਇਕੱਠਿਆਂ ਨੂੰ ਬਹਾ ਕੇ ਮੀਟਿੰਗ ਕਰ ਦਿਓ ਕਿ ਅਸੀਂ ਪਿੰਡ ਦਾ ਵਿਕਾਸ ਕਰੀਏ, ਪਰ ਇਹ ਕਹਿੰਦੇ ਵੀ ਮੇਰੀ ਜਗ੍ਹਾ ਤੇ ਪ੍ਰਬੰਧਕ ਲਾ ਕੇ ਜਿਹੜਾ ਕੰਮ ਕਰਨ ਦੀ ਚਾਲ ਰਚੀ ਜਾ ਰਹੀ ਆ, ਚਾਲ ਬਣਾਈ ਜਾ ਰਹੀ ਆ, ਔਰ ਉਸੇ ਤਹਿਤ ਹੀ ਜਿਹੜੇ ਸੈਕਟਰੀ ਆ ਇਹ ਪੁੱਠੇ ਸਿੱਧੇ ਡਰਾਮੇ ਕਰ ਰਿਹਾ, ਔਰ ਇਹ ਸੈਕਟਰੀ ਜਿਹੜੇ ਆ ਸਾਈਨ ਮਾਰੀ ਜਾਂਦਾ ਇਹਨਾਂ ਰਜਿਸਟਰਾਂ ਤੇ, ਆਪ ਹੀ ਸਾਈਨ ਮਾਰੀ ਜਾਂਦਾ। ਹੋ ਸਕਦਾ ਕੱਲ ਨੂੰ ਇਹਨਾਂ ਸਰਪੰਚ ਦੇ ਸਾਈਨ ਕਰ ਕਰਕੇ ਕਿਤੇ ਵੀ ਕੋਈ ਵੱਡਾ ਘਪਲਾ ਕਰ ਜੇ, ਕੋਈ ਵੱਡਾ ਫਰਾਡ ਕਰ ਜੇ, ਔਰ ਜਿਹਦੇ ਵਿੱਚ ਜਿਹੜੇ ਨੌਜਵਾਨ ਸਰਪੰਚ ਨੇ, ਜਿਹੜੇ ਬਿਲਕੁਲ ਫਰੈਸ਼ਰ ਨੇ, ਜਿਨ੍ਹਾਂ 'ਚ ਜਨੂੰਨ ਆ ਕੰਮ ਕਰਨ ਦਾ, ਪਿੰਡ ਦਾ ਵਿਕਾਸ ਕਰਨ ਦਾ, ਹੋ ਸਕਦਾ ਜਾਣਬੁੱਝ ਕੇ ਇਹਨਾਂ ਸਰਪੰਚਾਂ ਨੂੰ ਫਸਾ ਦਿੱਤਾ ਜਾਵੇ। ਇਹ ਦੂਜੇ ਪਾਸਿਓਂ ਵੀ ਜਿਹੜੀ ਗੇਮ ਆ ਉਹ ਚੱਲਦੀ ਨਜ਼ਰ ਆ ਰਹੀ ਆ, ਪਰ ਦੇਖਦੇ ਆ। ਹਾਂਜੀ।
ਇਹ ਮੈਨੂੰ ਜਿੱਥੋਂ ਤੱਕ ਇਹ ਲੱਗਦਾ ਜੀ, ਮਿਲੀ ਭੁਗਤ ਹੈ, ਰਲ ਕੇ ਪ੍ਰਬੰਧਕ ਲਾ ਕੇ ਪਿੰਡ ਦਾ ਪੈਸਾ ਖਾਣਾ ਚਾਹੁੰਦੇ ਨੇ ਵੀ ਸਰਪੰਚ ਹੋਊਗਾ ਉਹ ਪਿੰਡ ਦਾ ਕੰਮ ਕਰਾਊਗਾ, ਜੇ ਅਸੀਂ ਲੱਗ ਗਏ ਸਾਡੇ ਹੱਥ ਆਜੂ ਸਾਰਾ ਕੁਝ, ਅਸੀਂ ਪੈਸਾ ਖਾਵਾਂਗੇ ਪਿੰਡ ਦਾ। ਜੇ ਇਹ ਦੂਜੀ ਗੱਲ ਇਹ ਆ, ਪ੍ਰਬੰਧਕ ਲਵਾਉਣਾ ਚਾਹੁੰਦੇ ਆ, ਮੰਨ ਕੇ ਚੱਲੋ ਤਾਂ ਲਵਾਉਣ, ਮੈਂ ਕੋਈ ਘਪਲਾ ਕਰਾਂ, ਮੈਨੂੰ ਸਰਪੰਚੀ ਨਹੀਂ ਕਰਨ ਦਿੰਦੇ ਹਨਾ। ਇਹ ਮੈਨੂੰ ਇੱਕ ਵਾਰੀ ਮੌਕਾ ਦੇਣ, ਜਿੰਨਾ ਪੈਸਾ ਉਹ ਪਿੰਡ ਦਾ ਸਾਰਾ ਪਿੰਡ ਦੇ ਵਿੱਚ ਲੱਗੂਗਾ, ਇੱਕ ਇੱਕ ਰੁਪਈਏ ਦਾ ਹਿਸਾਬ ਕਿਤਾਬ ਲੈਣ ਮੇਰੇ ਕੋਲੋਂ। ਗ੍ਰਾਂਟ ਦਏ ਐਮਐਲਏ, ਮੈਂਬਰਾਂ ਨੂੰ ਕਹੇ ਵੀ ਮੈਂ ਇੰਨੀ ਤੁਹਾਡੇ ਪਿੰਡ ਗ੍ਰਾਂਟ ਭੇਜ ਦਿੱਤੀ ਆ, ਤੁਸੀਂ ਦੇਖੋ ਵੀ ਸਰਪੰਚ ਨੇ ਕਿੰਨੀ ਲਾਤੀ, ਕਿੰਨੀ ਰੱਖੀ, ਕਿੰਨੀ ਨਹੀਂ, ਹਿਸਾਬ ਕਿਤਾਬ ਲੈਣ ਮੇਰੇ ਤੋਂ। ਇਹਨਾਂ ਨੂੰ ਮੇਰੇ ਤੋਂ ਕੀ ਆ ਵੀ ਹਜੇ ਮੈਂ ਕੰਮ ਵੀ ਨਹੀਂ ਚਲਾਇਆ, ਇਹ ਪਹਿਲਾਂ ਹੀ ਪ੍ਰਬੰਧਕ ਦੀਆਂ ਗੱਲਾਂ ਕਰੀ ਜਾਂਦੇ ਨੇ। ਕੋਈ ਮੇਰੇ ਤੋਂ ਸ਼ਿਕਾਇਤ ਹੋਵੇ ਕਿਸੇ ਨੂੰ ਤੇ ਮੈਨੂੰ ਪ੍ਰਬੰਧਕ ਲਾਉਣ, ਉੱਥੇ ਪ੍ਰਬੰਧਕ ਲਾਉਣ ਪਿੰਡ ਦੇ ਵਿੱਚ, ਮੈਨੂੰ ਇੱਕ ਵਾਰੀ ਮੌਕਾ ਤਾਂ ਦੇਣ। ਸੀਐਮ ਸਾਹਿਬ ਕਹਿੰਦੇ ਕਿ ਨੌਜਵਾਨ ਮੁੰਡੇ ਸਰਪੰਚ ਬਣਨ, ਪਿੰਡ ਦਾ ਵਿਕਾਸ ਕਰਾਉਣ। ਉਹਨਾਂ ਦੀ ਇਹ ਸੋਚ ਆ। ਥੱਲੇ ਜਿਹੜੇ ਐਮਐਲਏ ਨੇ ਉਹ ਚਾਹੁੰਦੇ ਨੇ ਵੀ ਅਸੀਂ ਪ੍ਰਬੰਧਕ ਲਾ ਕੇ ਪੈਸਾ ਖਾਈਏ।
ਲਾਸਟ ਤੇ ਤੁਸੀਂ ਹੁਣ ਕੀ ਸ਼ਾਰਟ ਦੇ ਵਿੱਚ ਕਹਿਣਾ ਚਾਹੁੰਦੇ ਹੋ, ਕੀ ਹੋਣਾ ਚਾਹੀਦਾ ਇਹ ਮਸਲੇ ਦਾ?
ਇਸ ਮਸਲੇ ਦੇ ਇਹ ਹੈ ਜੀ, ਕਾਰਵਾਈ ਇੱਕ ਤਾਂ ਸੈਕਟਰੀ ਤੋਂ ਹੋਣੀ ਚਾਹੀਦੀ ਬਣਦੀ, ਦੂਜੀ ਐਮਐਲਏ ਸਾਹਿਬ ਨੂੰ ਚਾਹੀਦਾ ਕਿ ਪਿੰਡ ਦੇ ਵਿੱਚ ਉੱਥੇ ਸਾਡੇ ਸੈਕਟਰ ਉਹਨਾਂ ਨੂੰ ਮੈਂਬਰਾਂ ਨੂੰ ਬੁਲਾ ਕੇ ਤੇ ਸਾਡਾ ਕਰਵਾਉਣਾ ਚਾਹੀਦਾ ਜੀ, ਨਾਲ ਪ੍ਰਬੰਧਕ ਨਹੀਂ ਲੱਗਣਾ ਚਾਹੀਦਾ। ਜੇ ਪ੍ਰਬੰਧਕ ਲੱਗਦਾ ਹੈ, ਸਾਫ਼ ਫਿਰ ਆਉਂਦਾ ਪਿਆ ਜੀ ਐਮਐਲਏ ਦਾ ਹੱਥ ਹੈ ਜੀ ਪਿੱਛੇ।
ਬਿਲਕੁਲ, ਤਾਂ ਮਸਲਾ ਸਿਰਫ ਇੰਨਾ ਕਿ ਪ੍ਰਬੰਧਕ ਨਾ ਲਾਇਆ ਜਾਵੇ, ਜਿਹੜਾ ਸਰਪੰਚ ਆ ਉਹਨੂੰ ਮੌਕਾ ਦਿੱਤਾ ਜਾਵੇ, ਮੈਂਬਰਾਂ ਨੂੰ ਨਾਲ ਜੋੜ ਕੇ ਔਰ ਪਿੰਡ ਦੇ ਵਿੱਚ ਕੰਮ ਨੂੰ ਚਾਲੂ ਕੀਤਾ ਜਾਵੇ, ਸਿਰਫ ਇੰਨਾ ਮਸਲਾ। ਪਰ ਕਿਤੇ ਨਾ ਕਿਤੇ ਮਸਲਾ ਦੂਜੇ ਪਾਸੇ ਜਾਂਦਾ ਦਿਖਾਈ ਦੇ ਰਿਹਾ। ਪਰ ਇਹ ਵੀਡੀਓ ਨੂੰ ਬਣਾਉਣ ਦਾ ਮਕਸਦ ਹੀ ਇਹ ਸੀ, ਇਸ ਨੌਜਵਾਨ ਸਰਪੰਚ ਦਾ ਕੈਮਰੇ ਤੇ ਬੋਲਣਾ ਮਕਸਦ ਹੀ ਇਹ ਸੀ ਕਿ ਮੇਰੀ ਕਹਿੰਦਾ ਬੇਨਤੀ ਆ ਵੀ ਸਾਨੂੰ ਇਕੱਠਾ ਕੀਤਾ ਜਾਵੇ, ਮੈਂਬਰ ਇਕੱਠੇ ਕਰ ਦਿੱਤੇ ਜਾਣ ਮੇਰੇ ਨਾਲ ਔਰ ਇੱਕ ਵਾਰ ਮੌਕਾ ਜ਼ਰੂਰ ਦਿੱਤਾ ਜਾਵੇ। ਅਗਰ ਮੇਰੇ ਤੇ ਕੋਈ ਮੈਂ ਘਪਲਾ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ ਕਰਦਾ ਤੇ ਮੇਰੇ ਤੇ ਤੁਰੰਤ ਕਾਰਵਾਈ ਕੀਤੀ ਜਾਵੇ। ਮੈਂ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ ਔਰ ਮੈਨੂੰ ਵਿਕਾਸ ਕਰਨ ਦਾ ਮੌਕਾ ਦਿੱਤਾ ਜਾਵੇ। ਹੈਲੋ, ਸੈਕਟਰੀ ਰੋਸ਼ਨ ਜੀ ਗੱਲ ਕਰਦੇ ਹੋ ਜੀ?
ਹਾਂਜੀ ਹਾਂਜੀ।
ਮੈਂ sukhwindersinghsukh ਗੱਲ ਕਰਦਾ ਜੀ, ਪੱਤਰਕਾਰ ਫਿਰੋਜ਼ਪੁਰ ਤੋਂ ਸਰ।
ਹਾਂਜੀ ਹਾਂਜੀ।
ਮੈਂ ਸਰ ਤੁਹਾਡਾ ਪੱਖ ਲੈਣ ਲਈ ਫੋਨ ਕੀਤਾ। ਇੱਕ ਤਰਿੱਡਿਆਂ ਵਾਲੇ ਮਸਲੇ 'ਚ ਸਰ ਕੋਈ ਸਾਈਨ ਕੀਤੇ ਆ ਜੀ ਤੁਸੀਂ ਰਜਿਸਟਰ ਤੇ ਸਰਪੰਚ ਦੇ ਆਪ?
ਨਹੀਂ ਕੀਤੇ ਜੀ।
ਉਹਨਾਂ ਨੇ ਸਾਨੂੰ ਵਿਖਾਇਆ ਜੀ ਕੈਮਰੇ ਤੇ।
ਉਹਦਾ ਨਾਂ ਲਿਖਿਆ ਜੀ, ਮਤਲਬ ਦੇਖੋ ਸ਼੍ਰੀ ਜਸਪ੍ਰੀਤ ਸਰਪੰਚ ਸਿੰਘ ਉਹਨਾਂ ਦਾ ਨਾਂ ਲਿਖਿਆ।
ਉੱਥੇ ਨਾ। ਅੱਛਾ, ਉੱਥੇ ਨਾਂ ਲਿਖੇ।
ਉਹ ਤੇ ਮੈਂ ਦੱਸਦਾ, ਪਤਾ ਕੀ, ਤੁਸੀਂ ਨਾ ਕਾਰਵਾਈ ਲਵੋ ਤਾਂ ਕਾਰਵਾਈ ਸਾਰੀ ਪੜੋ, ਫਿਰ ਉਹਨੂੰ ਦੇਖੋ ਵੀ ਕਿੱਥੇ ਤੋਂ ਉਹਦੇ ਸਾਈਨ ਮਿਲਾਵੋ ਪਿਛਲੇ ਮਤਿਆਂ ਦੇ, ਕਿੱਥੇ ਉਹਨੇ ਉਹ ਕਿਸ ਤਰ੍ਹਾਂ ਦੇ ਸਾਈਨ ਕਰਦਾ ਹੈ।
ਹਾਂ ਹਾਂ,
ਮੈਂ ਸਿਰਫ ਇਹ ਲਿਖਿਆ ਸ਼੍ਰੀ ਜਸਪ੍ਰੀਤ ਸਰਪੰਚ, ਉਹਦੇ ਇੱਥੇ ਨਾਂ ਲਿਖਿਆ ਮੈਂ, ਉੱਤੇ ਦੀ ਮੋਹਰ ਲੱਗਣੀ ਸੀ, ਇਹਦੇ ਸਾਈਨ ਹੋਣੇ ਸੀ। ਹੁਣ ਮੈਨੂੰ ਤਾਂ ਇਹ ਨਹੀਂ ਪਤਾ ਇੰਗਲਿਸ਼ ਚ ਕਰਦਾ ਪੰਜਾਬੀ ਚ ਕਰਦਾ, ਪਰ ਮੈਂ ਆਪਣੀ ਲੈਂਗੁਏਜ ਚ ਸ਼੍ਰੀ ਜਸਪ੍ਰੀਤ ਸਿੰਘ
ਜਿਹੜੇ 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 ਜਾਣੀ ਕਿ ਥੱਲੇ ਸ਼੍ਰੀ ਨਾਮ ਉਹਨਾਂ ਦਾ ਜਸ਼ਨਪ੍ਰੀਤ ਜਾਂ ਦੀਪ ਜੋ ਲਿਖਿਆ, ਹਾਂ, ਜਾਣੀ ਕਿ ਉਹ ਤੁਸੀਂ ਲਿਖਿਆ
ਜਸ਼ਨਪ੍ਰੀਤ ਸਰਪੰਚ, ਹਾਂਜੀ ਮੈਂ ਉਹ ਨਾਂ ਲਿਖਿਆ ਜੀ, ਮੈਂ ਨਾਂ ਲਿਖਿਆ ਜੀ ਉਹਦਾ।
ਲਿਖਿਆ ਨਾਮ ਤੁਸੀਂ ਥੱਲੇ ਲਿਖਿਆ ਹੈ।
ਹਾਂਜੀ ਹਾਂਜੀ।
ਅੱਛਾ, ਉਹ ਨਾਮ ਉੱਥੇ ਹੀ ਲਿਖਿਆ ਜਾਣਾ ਸੀ ਜੀ ਵੈਸੇ ਕਾਨੂੰਨ ਮੁਤਾਬਕ?
ਉਹਦੇ ਉੱਪਰ ਉਹਦੀ ਮੋਹਰ ਲੱਗਣੀ ਸੀ ਤੇ ਉਹਦੇ ਥੱਲੇ ਮਤਲਬ ਹੈਗਾ ਦੂਜਾ ਕੀ ਉਹਦਾ ਕਾਲਮ ਬਣਿਆ ਹੋਇਆ ਜੀ, ਉੱਤੇ ਲਿਖਿਆ ਜਸ਼ਨ ਆਪਣਾ ਸਰਪੰਚ ਦੇ ਦਸਤਖਤ, ਥੱਲੇ ਮੇਰੇ ਸਾਈਨ ਹੋਣੇ ਸੀ। ਮਤਲਬ ਜਿਵੇਂ ਸਾਡੇ ਨਾ ਰੂਟੀਨ ਦੇ ਵਿੱਚ ਅਸੀਂ ਕੀ ਕਰਦੇ ਹਾਂ ਜੀ, ਮਤਲਬ ਜਿਵੇਂ ਕੋਈ ਅੰਗੂਠੇ ਵਾਲਾ ਬੰਦਾ ਤਾਂ ਉਹਦਾ RCI ਜਾਂ LT ਪਾਉਣਾ ਹੁੰਦਾ, ਚਲੋ ਇਹ ਪੜ੍ਹਿਆ ਲਿਖਿਆ ਹੋਊਗਾ ਤੇ ਸਾਈਨ ਪਤਾ ਨਹੀਂ ਇੰਗਲਿਸ਼ 'ਚ ਕਰਦਾ ਕਿਹਦੇ ਕਰਦਾ, ਪਰ ਉਹਦੇ ਉੱਤੇ ਮੋਹਰ ਲੱਗਣੀ ਸੀ ਤੇ ਉਹਦੇ ਸਾਈਨ ਹੋਣੇ ਸੀ।
ਰਜਿਸਟਰ ਦੇ ਬਿਲਕੁਲ ਉੱਪਰਲੇ ਪਾਸੇ ਜਗ੍ਹਾ ਬਣੀ ਆ ਜੀ, ਟੌਪ ਤੇ ਲੈਫਟ ਸਾਈਡ, ਯਾਨੀ ਕਿ ਖੱਬੇ ਪਾਸੇ ਉੱਥੇ ਨਾਮ ਲਿਖਿਆ ਜਾਂਦਾ ਹੁੰਦਾ, ਲੇਕਿਨ ਥੱਲੇ ਜਿੱਥੇ ਤੁਸੀਂ ਨਾਮ ਲਿਖਤਾ ਉੱਥੇ ਸਾਈਨ ਹੀ ਹੋਣੇ ਸੀਗੇ।
ਆਹ ਉੱਥੇ ਵੀ ਲਿਖਿਆ ਜੀ ਮੇਰਾ ਨਾਮ। ਹਾਂਜੀ,
ਤੁਸੀਂ ਕਹਿੰਦੇ ਵੀ ਉੱਥੇ ਮੈਂ ਨਾਮ ਲਿਖਣ ਵਾਲੀ ਆਪਸ਼ਨ, ਤੁਸੀਂ ਕਹਿ ਰਹੇ ਹੋ ਵੀ ਨਾਮ ਲਿਖਣ ਵਾਲੀ ਆਪਸ਼ਨ, ਮੈਂ ਤਾਂ ਤਾਂ ਨਾਮ ਲਿਖਿਆ ਜੀ।
ਸਾਈਨ ਉਹ ਮੋਹਰ ਲਾ ਕੇ, ਇੱਥੇ ਮੋਹਰ ਲਾ ਕੇ ਹੋਣੇ ਸੀ।
ਨਹੀਂ, ਪਤਾ ਕੀ ਗੱਲ ਹੁੰਦੀ ਜੀ, ਉਹਦੇ ਉੱਪਰ ਮੋਹਰ ਲੱਗਣੀ ਸੀ ਤੇ ਸਾਈਨ ਹੋਣੇ ਸੀ। ਮੈਂ ਤੇ ਪਤਾ ਨਹੀਂ ਹੈਗਾ ਵੀ ਇਹ ਉਹ ਕੀ ਕਰਦਾ ਸੀ, ਕਿਉਂ ਕਿਹੜੀ ਕਿਹੜੀ ਪੰਜਾਬੀ, ਕਿਹੜੀ ਭਾਸ਼ਾ ਸਾਈਨ ਕਰਦਾ ਕਿਉਂ।
ਹੂੰ। ਉਹ ਕਹਿੰਦੇ ਜੀ ਕੋਈ ਵੱਡਾ ਉਹ ਇਲਜ਼ਾਮ ਲਾ ਰਿਹਾ ਜੀ ਤੁਹਾਡੇ ਤੇ, ਕੋਈ ਵੱਡਾ ਘਪਲਾ ਕਰਨ ਦੀ ਸਾਜ਼ਿਸ਼ ਸੀ ਉਹਨਾਂ ਦੀ, ਜਿਹਦੇ ਕਰਕੇ ਜਿਹੜੇ ਮੇਰੇ ਸਾਈਨ ਆ ਉਹਨਾਂ ਨੇ ਕੀਤੇ ਆ।
ਮੈਂ ਤਾਂ ਉਹਦਾ ਨਾਮ ਲਿਖਿਆ ਜੀ ਸਾਹਿਬ ਫਿਰ ਉਹੀ ਗੱਲ ਜੀ, ਮੈਂ ਤਾਂ ਵੇਖੋ ਤੁਸੀਂ ਆਪ ਵੇਖੀ ਜਾਂਦੇ ਹੋ ਵੀ ਜਸਪ੍ਰੀਤ ਸਰਪੰਚ।
ਨਹੀਂ, ਮੈਂ ਤਾਂ ਵੇਖੋ ਜੀ, ਮੈਂ ਨਹੀਂ ਕਹਿ ਰਿਹਾ ਸੈਕਟਰੀ ਸਾਹਿਬ, ਮੈਂ ਨਹੀਂ ਇਹ ਗੱਲ ਕਹਿ ਰਿਹਾ।
ਹਾਂ, ਉਹ ਤਾਂ ਵੇਖੋ ਜੀ, ਉਹ ਮੇਰੀ ਗੱਲ ਉਹ
ਇਹ ਮੈਂ ਤੁਹਾਨੂੰ ਇਹ ਗੱਲ ਕਹੀ ਵੀ ਉਹਨਾਂ ਨੇ ਇਲਜ਼ਾਮ ਲਾਇਆ। ਤੁਸੀਂ ਮੈਨੂੰ ਇੰਨਾ ਦੱਸੋ ਵੀ ਤੁਸੀਂ ਕੋਈ ਘਪਲਾ ਕਰਨ ਦੀ ਤੁਹਾਡੀ ਮਨਸ਼ਾ ਸੀਗੀ ਕਿਸੇ ਨਾਲ ਰਲ ਕੇ, ਐਮਐਲਏ ਨਾਲ ਰਲ ਕੇ ਜਾਂ ਮੈਂਬਰਾਂ ਨਾਲ ਰਲ ਕੇ, ਕਿਸੇ ਨਾਲ ਰਲ ਕੇ ਕੋਈ ਘਪਲਾ ਕਰਨ ਦੀ?
ਨਹੀਂ ਨਹੀਂ ਨਹੀਂ, ਨਾ ਤਾਂ ਕਿਸੇ ਨਹੀਂ, ਵੇਖੋ ਪਤਾ ਕੀ, ਨਾ ਤਾਂ ਐਮਐਲਏ ਦਾ ਫੋਨ ਆਇਆ ਮੈਨੂੰ, ਨਾ ਮੈਨੂੰ ਉਹਦੇ ਕਿਸੇ ਪੀਏ ਦਾ ਫੋਨ ਆਇਆ, ਕੋਈ ਇਹੋ ਜਿਹੀ ਗੱਲਬਾਤ ਨਹੀਂ ਹੈਗੀ।
ਹੂੰ ਹੂੰ
ਇਹ ਮੇਰੇ ਤੋਂ ਲੈਣ ਲਿਖਾਉਂਦਾ ਸੀ, ਮੈਂ ਖੁਦ ਇਕੱਲਿਆਂ, ਇਹ ਕਹਿੰਦਾ ਸੀ ਥੱਲੇ ਲਿਖ ਵੀ ਮੈਂ ਇਕੱਲਿਆਂ ਖੁਦ ਮੈਂ ਕਰਨਾ ਚਾਹੁੰਦਾ, ਮਤਲਬ ਕੰਮ ਕਰਨਾ ਚਾਹੁੰਦਾ।
ਹੂੰ ਇੱਕ ਹੂੰ
ਮੈਂ ਉੱਥੇ ਲਿਖਿਆ ਕਿ ਇਹ ਆਪਣਾ ਗ੍ਰਾਮ ਪੰਚਾਇਤ ਤੇਡਾ ਦੀ ਸਮੂਹ ਪੰਚਾਇਤ ਪਿੰਡ ਦੇ ਵਿਕਾਸ ਕਾਰਜਾਂ ਨੂੰ ਸਰਬਸੰਮਤੀ ਨਾਲ ਕੰਮ ਕਰਨ ਦੀ ਸਿਫਾਰਸ਼ ਕੀਤੀ ਜਾਂਦੀ ਹੈ।
ਹੂੰ।
ਉਹਦੇ ਦੇ ਫਰਕ ਹੀ ਕੋਈ ਨਹੀਂ ਹੈਗਾ। ਮੈਂ ਤਾਂ ਸਮੂਹ ਪੰਚਾਇਤ ਦੇ ਨਾਲ ਲਿਖੀ ਜਾਣਾ, ਸਾਰੇ ਇਕੱਠੇ ਹੋ ਕੇ ਕੰਮ ਕਰਨ ਕਿਉਂ ਜੀ।
ਤੇ ਉਹ ਕਹਿੰਦਾ ਮੈਂ ਇਕੱਲਾ ਕਰਨਾ ਹੀ ਨਹੀਂ ਚਾਹੁੰਦਾ, ਮੈਂ ਪੰਚਾਇਤ ਦੇ ਨਾਲ ਕਰਨਾ ਚਾਹੁੰਦਾ, ਮੈਂਬਰਾਂ ਦੇ ਨਾਲ।
ਇਹ ਕਹਿੰਦਾ ਸੀ ਮੈਂ
ਉਹ ਤਾਂ ਇਹ ਗੱਲ ਕਹਿ ਰਿਹਾ। ਨਾਲੇ ਇਹਦੀ ਤੁਹਾਨੂੰ ਸ਼ਾਇਦ ਪਤਾ ਹੋਵੇਗਾ, ਇਹਦੀ ਵੀਡੀਓ ਵੀ ਬਣੀ ਹੋਈ ਹੈ ਜੀ।
ਜਿਹੜੀ ਲਾਈਵ ਬਣਾਈ ਵੀ ਰੱਖੀ, ਪਰ ਵੀਡੀਓ ਬਣਾ ਨਹੀਂ ਸਕਦਾ। ਚਲੋ ਬਣਾ ਲਈ, ਅਸੀਂ ਵੀ ਇਹ ਜਿਹੜੀ ਗੱਲ ਇਸ ਗੱਲ ਤੋਂ ਵੀ ਗੁਰੇਜ਼ ਨਹੀਂ ਨਾ ਕਰਦੇ।
ਹੂੰ ਹੂੰ ਹੂੰ
ਚਲੋ ਬਣਾਉਂਦਾ ਬਾਈ ਯਾਰ, ਸਾਨੂੰ ਕੀ ਦਿੱਕਤ ਹੈ, ਅਸੀਂ ਕਿਹੜਾ ਘਪਲਾ ਕਰਨਾ ਸੀਗਾ, ਨਾ ਕੋਈ ਅਸੀਂ ਪੈਸੇ ਕਢਾਉਣੇ ਸੀ, ਨਾ ਇਹਦਾ ਕੋਰਮ ਪੂਰਾ ਜੀ। ਕੋਰਮ ਨਾਲ ਇੱਕ ਗਵਰਨਰ ਕੋਈ ਜਿਹੜਾ ਹੁਣ ਇਹ ਗੱਲ ਕਰਦਾ ਸੀ ਘਪਲਾ, ਘਪਲਾ ਦਾ ਪਤਾ ਨਹੀਂ, ਮੈਨੂੰ ਸਮਝ ਨਹੀਂ ਆਈ ਵੀ ਕਿਹੜੇ ਹਿਸਾਬ ਨਾਲ ਘਪਲਾ ਕਰਨਾ ਸੀ।
ਹੂੰ
ਮੈਨੂੰ ਤਾਂ ਆਪ ਨੂੰ ਅਜੇ ਤੱਕ ਨਹੀਂ ਸਮਝ ਆਈ। ਤੁਸੀਂ ਵੀ ਰੋਜ਼ ਇਹੋ ਚੱਕਰਾਂ 'ਚ ਹੀ ਰਹਿੰਦੇ ਹੋ, ਮੈਂ ਤੁਹਾਨੂੰ ਚਲੋ ਸੋਸ਼ਲ ਵਰਕਰ ਹੋ ਤੁਸੀਂ, ਪਰ ਮੈਨੂੰ ਇਹ ਨਹੀਂ ਸਮਝ ਆਈ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੰਮ।
ਹੂੰ। ਨਹੀਂ, ਅਸੀਂ ਕਿਹੜੇ ਚੱਕਰਾਂ 'ਚ ਰਹਿੰਦੇ ਆ
ਨਹੀਂ ਆਹ ਸੋਸ਼ਲ ਵਰਕਰ ਆ ਵੀ ਤੁਹਾਨੂੰ ਇਹ ਮਤਲਬ ਇਹੋ ਜਿਹੀਆਂ ਮਿਲਦੀਆਂ ਹੁੰਦੀਆਂ ਗੱਲਾਂ ਬਾਤਾਂ।
ਭਾਜੀ? ਭਾਜੀ, ਮੈਂ sukhwindersinghsukh ਪੱਤਰਕਾਰ ਆ, Awaaz A Punjab ਮੇਰਾ ਚੈਨਲ ਆ।
ਮੈਂ ਉਹੀ ਗੱਲ ਕਰ ਰਿਹਾ ਜੀ।
ਤੁਸੀਂ ਜਿਹੜੀ ਵੀ ਗੱਲ ਕਹਿਣੀ ਹੈ ਨਾ, ਮੈਨੂੰ ਠੋਕ ਕੇ ਵਜਾ ਕੇ ਕਹੋ, ਕਿਉਂਕਿ ਮੈਂ ਠੋਕ ਕੇ ਵਜਾ ਕੇ ਗੱਲ ਕਰਦਾ। ਤੁਸੀਂ ਠੋਕ ਕੇ ਕਹੋ, ਜੇ ਤੁਸੀਂ ਸੱਚੇ ਹੋ ਤਾਂ ਠੋਕ ਕੇ ਬੋਲੋ ਵੀ ਮੈਂ ਸੱਚਾ, ਜੇ ਝੂਠੇ ਹੋ ਤਾਂ ਠੋਕ ਕੇ ਬੋਲੋ ਵੀ ਮੈਂ ਝੂਠਾ।
ਬਿਲਕੁਲ ਜੀ, ਬਿਲਕੁਲ
ਤੁਸੀਂ ਮੈਨੂੰ ਇਹ ਕਿਹਾ ਵੀ ਮੈਂ ਥੱਲੇ ਸਾਈਨ, ਤੁਸੀਂ ਮੈਨੂੰ ਇਹ ਕਿਹਾ ਮੈਂ ਥੱਲੇ ਲਿਖਿਆ, ਤੁਸੀਂ ਲਿਖਿਆ ਨਾ ਥੱਲੇ?
ਬਿਲਕੁਲ ਜੀ। ਮੈਂ ਕਹਿੰਦਾ ਜੀ, ਹਾਂਜੀ,
ਤੁਸੀਂ ਥੱਲੇ ਲਿਖਿਆ ਨਾ? ਤੁਸੀਂ ਆਪ ਕਿਹਾ ਮੈਂ ਥੱਲੇ ਲਿਖਿਆ।
ਮੈਂ ਥੱਲੇ ਲਿਖਿਆ ਜੀ।
ਲਿਖਿਆ। ਉਹ ਵੀ ਇਹ ਗੱਲ ਕਹਿ ਰਿਹਾ ਵੀ ਥੱਲੇ ਸੈਕਟਰੀ ਨੇ ਲਿਖਿਆ, ਉਹ ਵੀ ਇਹ ਗੱਲ ਕਹਿ ਰਿਹਾ ਸਰਪੰਚ ਵੀ ਲਿਖਿਆ ਉਹਨੇ ਥੱਲੇ।
ਮੈਂ
ਪਰ ਤੁਸੀਂ ਇਹ ਨਹੀਂ ਪੜਿਆ, ਤੁਸੀਂ ਇਹ ਨਹੀਂ ਪੜਿਆ ਵੀ ਉਹ ਜਿਹੜੀ ਆਪਸ਼ਨ ਸੀ ਨਾ ਜਿੱਥੇ ਤੁਸੀਂ ਲਿਖਿਆ, ਉਹ ਸਾਈਨ ਵਾਲੀ ਜਗ੍ਹਾ ਸੀ, ਉੱਥੇ ਹੁੰਦੇ ਹੀ ਸਾਈਨ ਆ।
ਹਾਂ, ਹਾਂਜੀ ਹਾਂਜੀ। ਉਹ ਸਰ
ਤੁਸੀਂ ਪੜ੍ਹੇ ਲਿਖੇ ਹੋ ਨਾ, ਤੁਹਾਨੂੰ ਪੰਜਾਬੀ ਤਾਂ ਆਉਂਦੀ ਹੋਊਗੀ। ਉਹ ਕਿਹੜਾ ਰਜਿਸਟਰ ਅੰਗਰੇਜ਼ੀ ਦੇ ਵਿੱਚ ਆ, ਪੰਜਾਬੀ 'ਚ ਹੀ ਆ ਨਾ।
ਪੰਜਾਬੀ ਦਾ ਵੇਖੋ ਜੀ, ਪੰਜਾਬੀ ਦੇ ਆਉਂਦੀ ਹੈ। ਚਲੋ ਵੇਖੋ ਮੇਰੀ ਗੱਲ ਸੁਣੋ, ਇਹ ਤਾਂ ਪਤਾ ਨਾ ਤੁਹਾਨੂੰ ਵੀ ਸ਼੍ਰੀ ਜਸਪ੍ਰੀਤ ਸਿੰਘ ਸਰਪੰਚ ਲਿਖਿਆ, ਮੇਰਾ ਆਪ ਦਾ ਲਿਖਿਆ, ਪੰਜਾਬੀ ਲਿਖਿਆ।
ਹੂੰ ਹੂੰ
ਫਿਰ ਮੈਂ ਸਾਈਨ ਦਾ ਮਤਲਬ ਕੀ ਹੁੰਦਾ ਕਿ ਮਤਲਬ ਕਿਸੇ ਦੇ ਸਾਈਨ ਕਰਨੇ ਹੋਣ ਤੇ ਉਹਨਾਂ ਨੂੰ ਉਹਦੀ ਡੁਪਲੀਕੇਸੀ ਉੱਥੇ ਜਾ ਕੇ ਸ਼ੋਅ ਕਰਨਾ।
ਹੂੰ
ਮੈਂ ਤਾਂ ਸਾਫ਼ ਸਾਫ਼ ਲਫ਼ਜ਼ਾਂ 'ਚ ਲਿਖਿਆ ਕਿ ਸ਼੍ਰੀ ਜਸਪ੍ਰੀਤ ਸਿੰਘ ਸਰਪੰਚ, ਫਿਰ ਉਹਦੇ ਸਾਈਨ ਤਾਂ ਨਾ ਨਾ ਹੋਈ, ਉਹਦੇ ਸਾਈਨ ਤਾਂ ਨਾ ਹੋਈ।
ਹੂੰ ਹੂੰ। ਚਲੋ, ਮਤਲਬ ਅਸੀਂ ਦੋਸ਼ ਨਹੀਂ ਤੁਹਾਡੇ ਤੇ ਲਾ ਰਹੇ ਵੀ ਤੁਸੀਂ ਕੀਤਾ, ਅਸੀਂ ਤਾਂ ਸਿਰਫ ਤੁਹਾਡੀ ਗੱਲ ਦਾ ਤੁਹਾਡੇ ਤੋਂ ਜਵਾਬ ਲੈ ਰਹੇ ਹਾਂ ਔਰ ਸਰਪੰਚ ਨੇ ਜਿਹੜੇ ਇਲਜ਼ਾਮ ਲਾਏ ਉਹਨਾਂ ਦਾ ਜਵਾਬ ਲੈ ਰਹੇ। ਜੇ ਤੁਸੀਂ ਨਹੀਂ ਸਾਈਨ ਕੀਤੇ, ਓਕੇ ਠੀਕ ਹੈ, ਮੈਂ ਤੁਹਾਨੂੰ ਰਿਕਾਰਡ ਕਰ ਰਿਹਾ ਇਸ ਗੱਲ ਨੂੰ ਵੀ ਤੁਸੀਂ ਸਾਈਨ ਨਹੀਂ ਕੀਤੇ, ਤੁਹਾਡੇ ਸਾਈਨ ਉਹ ਨਹੀਂ ਹੈਗੇ, ਮੈਂ ਮੰਨ ਗਿਆ ਗੱਲ।
ਬਿਲਕੁਲ ਜੀ, ਹਾਂ, ਰਿਕਾਰਡ, ਹਾਂ, ਨਹੀਂ ਬਿਲਕੁਲ ਹਾਂ, ਨਹੀਂ ਜੀ, ਆਪਾਂ ਸਾਈਨ ਨਾ ਕਿਸੇ ਕੀਤੇ, ਨਾ ਮੈਂ ਕਰ ਰਿਹਾ, ਨਾ ਹੀ ਕੋਈ ਘਪਲਾ ਕਰਨ ਦੀ ਮਨਸ਼ਾ ਸੀ, ਨਾ ਹੀ ਕੋਈ ਪ੍ਰਬੰਧਕ ਲਾਉਣ ਦੀ। ਇੱਕ ਵੀ ਲਾਈਨ ਲਿਖੀ ਹੋਵੇ, ਮੈਂ ਉਹਦਾ ਦੇਣੇਦਾਰ ਹਾਂ, ਮੈਂ ਦੋਸ਼ੀ ਹੋਵਾਂਗਾ ਜੇ ਮੇਰੇ ਤੇ ਸਾਬਤ ਹੁੰਦਾ ਤਾਂ। ਜੇ ਕੋਈ ਏਦਾਂ ਦੀ, ਮੈਂ ਤਾਂ ਕਹਿੰਦਾ ਪੂਰਾ ਮਤੇ ਦੀ ਉਹਦੇ ਕੋਲ ਫੋਟੋ ਕਾਪੀਆਂ ਲਿਆਓ ਔਰ ਜਿਹੜਾ ਮੇਰਾ ਮਤਾ ਪਾਇਆ ਉਹਨੂੰ ਪੜ੍ਹ ਕੇ ਵੇਖੋ, ਇੱਕ ਵੀ ਲਾਈਨ ਉਹਦੇ ਵਿੱਚ ਲਿਖੀ ਹੋਵੇ ਕਿ ਭਾਈ ਇਹਦੇ ਵਿੱਚ ਕੀ ਇਹ ਅਸੀਂ ਪ੍ਰਬੰਧਕ ਲਾਉਣ ਜਾ ਰਹੇ ਹਾਂ ਜਾਂ ਕੋਈ ਹੋਰ ਕੰਮ ਕਰਨ ਜਾ ਰਹੇ ਹਾਂ। ਮੈਂ ਤਾਂ ਤੀਜੀ ਮੀਟਿੰਗ ਕੀਤੀ, ਇਹ ਪੰਜਾਬ ਸਰਕਾਰ ਦਾ ਗਜ਼ਟ ਸੀਗਾ, ਉਹਦਾ ਨੰਬਰ ਪਾਇਆ ਵਾ, ਨੰਬਰ ਪਾ ਕੇ ਇੱਥੇ ਲਿਖਿਆ ਸ਼੍ਰੀ ਜਸਪ੍ਰੀਤ ਸਿੰਘ ਸਰਪੰਚ ਨੂੰ ਅੱਜ ਗ੍ਰਾਮ ਪੰਚਾਇਤ ਤ੍ਰੇਡਾ ਦਾ ਚਾਰਜ ਦਿੱਤਾ ਜਾਂਦਾ ਹੈ। ਚਾਰਜ ਦੇਣ ਤੋਂ ਬਾਅਦ ਇਹਨਾਂ ਦੇ ਸਾਈਨ ਤੇ ਇਹਨਾਂ ਦੀ ਜਿਹੜੀ ਜਿੰਨੀਆਂ ਵੀ ਪੰਚਾਇਤਾਂ ਦੇ ਦੋ ਦੋ ਹੈਗੇ ਆ ਜਾਂ ਜਿੰਨੇ ਵੀ ਮਤਲਬ ਅਕਾਊਂਟ ਹੈਗੇ ਆ, ਉਹਨਾਂ ਅਕਾਊਂਟਾਂ ਨੂੰ ਜਿਹੜਾ ਹੈਗਾ ਦੋਨੋਂ ਜਣੇ ਸਰਪੰਚ ਤੇ ਸੈਕਟਰੀ ਡੀਲ ਕਰਨਗੇ।
ਚਲੋ।
ਇਹਨਾਂ ਦੋਨਾਂ ਦੇ ਸਾਈਨ ਜਿਹੜੇ ਆ ਵੀਡੀਓ ਤੋਂ ਤੇ ਤਸਦੀਕ ਕਰਵਾ ਕੇ ਤੇ ਬੈਂਕ ਮੈਨੇਜਰ ਦੀ ਸੇਵਾ ਚ ਪਾਸ ਕੇ ਦੇਣ। ਅਤੇ ਇਹ ਲਿਖਿਆ ਹੈ ਕਿ ਸਮੂਹ ਪੰਚਾਇਤ ਗ੍ਰਾਮ ਪੰਚਾਇਤ ਤ੍ਰੇਡਾ ਦੀ ਜਿਹੜੀ ਹੈਗੀ ਪੰਚਾਇਤ ਕਰੇਗੀ।
ਚਲੋ ਸੈਕਟਰੀ ਸਾਹਿਬ, ਇਸ ਤੋਂ ਚਲੋ ਇਹ ਤਾਂ ਤੁਹਾਡੀ ਗੱਲ ਮੈਂ ਲੈ ਲਈ ਆ, ਇਸ ਤੋਂ ਇਲਾਵਾ ਤੁਸੀਂ ਹੋਰ ਤਾਂ ਨਹੀਂ ਕੁਝ ਕਹਿਣਾ ਚਾਹੁੰਦੇ ਜੀ? ਕੋਈ ਗੱਲ ਨਹੀਂ, ਜੇ ਤੁਸੀਂ ਨਹੀਂ ਕੀਤੇ ਜਾਂ ਤੁਹਾਨੂੰ ਲੱਗਦਾ ਕਿ ਤੁਸੀਂ ਬੇਕਸੂਰ ਹੋ ਤਾਂ ਕੋਈ ਗੱਲ ਨਹੀਂ।
ਸਵਾਲ ਹੀ ਪੈਦਾ ਹੁੰਦਾ ਜੀ। ਮੈਂ ਤਾਂ ਕਹਿੰਦਾ ਵੀ ਮੇਰੇ ਦਾ ਦੋਸ਼ ਜਦੋਂ ਵੀ ਮਤਲਬ ਜਿਸ ਤਰ੍ਹਾਂ ਦੀ ਇਹ ਗੱਲ ਕਰਦਾ ਹੈ, ਇਹ ਇੱਕ ਮੈਂ ਇਹ ਦੱਸਾਂ ਤਾਂ ਮੇਰੇ ਤੋਂ ਕੋਈ ਵੀ ਕਿਸੇ ਤਰ੍ਹਾਂ ਦਾ ਉਹ ਹੈ ਨਹੀਂਗਾ, ਨਾ ਕੋਈ ਸਿਆਸੀ ਦਬਾਅ ਮੇਰੇ ਤੇ, ਨਾ ਮੈਨੂੰ ਐਮਐਲਏ ਨੇ ਕਿਹਾ, ਨਾ ਪੀਏ ਨੇ ਕਿਹਾ। ਮੈਂ ਗਿਆ ਵਾਂ, ਮੈਂ ਮੀਟਿੰਗ ਕਰਕੇ ਉਹ ਜੋ ਉੱਥੇ ਕਾਰਵਾਈ ਪਈ ਹੈ, ਕਾਰਵਾਈ ਨੂੰ ਲਓ, ਉਹਦੇ ਪੜੋ ਵੀ ਮੇਰੇ ਵਿੱਚ ਕਿਹੜੀ ਇੱਕ ਫਰਾਡ ਹੈ। ਇੱਕ ਵੀ ਗੱਲ ਹੋਵੇ ਨਾ ਫਰਾਡ ਵਾਲੀ, ਮੈਂ ਉਹਦਾ ਦੇਣੇਦਾਰ ਹੋਵਾਂਗਾ ਤੇ ਮੈਂ ਆਪਦੇ ਆਪ ਨੂੰ ਦੋਸ਼ੀ ਸਾਬਤ ਕਰਾਂਗਾ।
ਠੀਕ ਹੈ ਜੀ, ਹੋਰ ਤਾਂ ਨਹੀਂ ਕੁਝ ਕਹਿਣਾ ਚਾਹੁੰਦੇ ਜੀ ਇਸ ਤੋਂ ਇਲਾਵਾ?
ਨਹੀਂ, ਆਪਾਂ
ਚਲੋ ਠੀਕ ਹੈ ਜੀ, ਮੈਂ ਤੁਹਾਡਾ ਪੱਖ ਲੈ ਲਿਆ, ਕੈਮਰੇ ਤੇ ਰਿਕਾਰਡ ਕੀਤਾ ਜੀ, ਮੈਂ ਤੁਹਾਡਾ ਪੱਖ ਇਸੇ ਤਰ੍ਹਾਂ ਹੀ ਖਬਰ ਦੇ ਵਿੱਚ ਚਲਾਉਂਗਾ ਜੀ। ਬਹੁਤ ਬਹੁਤ ਤੁਹਾਡਾ ਧੰਨਵਾਦ ਸਰ।
Thank you.
ਠੀਕ ਹੈ ਜੀ, ਤਾਂ ਸਾਡੇ ਨਾਲ ਸੈਕਟਰੀ ਸੀਗੇ, ਜਿਹੜੇ ਸੈਕਟਰੀ ਦੇ ਉੱਪਰ ਕਥਿਤ ਇਲਜ਼ਾਮ ਲੱਗ ਰਹੇ ਨੇ ਕਿ ਉਹਨਾਂ ਨੇ ਸਾਈਨ ਕੀਤੇ ਨੇ। ਹਾਲਾਂਕਿ ਸਾਈਨ ਵਾਲੀ ਜਗ੍ਹਾ ਤੇ ਉਹ ਕਹਿੰਦੇ ਮੈਂ ਨਾਮ ਲਿਖਿਆ, ਸਰਪੰਚ ਕਹਿੰਦੇ ਨੇ ਕਿ ਉਹਨਾਂ ਨੇ ਸਾਈਨ ਕੀਤੇ, ਪਰ ਸਾਈਨ ਵਾਲੀ ਜਗ੍ਹਾ ਤੇ ਨਾਮ ਲਿਖਣਾ ਕਿਤੇ ਨਾ ਕਿਤੇ ਕਿੰਨਾ ਸਹੀ ਹੈ ਤੁਸੀਂ ਆਪ ਦੇਖ ਸਕਦੇ ਹੋ। ਜਿਹੜੀ ਜਗ੍ਹਾ ਤੇ ਨਾਮ ਲਿਖਣਾ ਸੀ ਉੱਥੇ ਨਾਮ ਨਹੀਂ ਲਿਖਿਆ ਗਿਆ। ਇਹ ਕਿੰਨਾ ਕੁ ਸਹੀ ਆ ਕਿ ਇਹਦੇ ਪਿੱਛੇ ਕੋਈ ਸ਼ਾਤਰ ਦਿਮਾਗ ਦੀ ਪਲੈਨਿੰਗ ਸੀ, ਕੋਈ ਪੋਲੀਟੀਕਲ ਪ੍ਰੈਸ਼ਰ ਸੀ ਜਾਂ ਕੋਈ ਇਹਦੇ ਮਗਰ ਗੇਮ ਸੀ? ਇਹ ਤੁਸੀਂ ਵੀ ਕਮੈਂਟ ਸੈਕਸ਼ਨ ਦੇ ਵਿੱਚ ਇਸ ਵੀਡੀਓ ਨੂੰ ਵੇਖਣ ਤੋਂ ਬਾਅਦ ਦੱਸੋ। ਔਰ ਅਸੀਂ ਉੱਚ ਅਧਿਕਾਰੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਇਸ ਪੂਰੇ ਵਿਸ਼ੇ ਦੀ ਜਾਂਚ ਖੋਲ੍ਹੀ ਜਾਵੇ ਔਰ ਦੇਖਿਆ ਜਾਵੇ ਕਿ ਉਹ ਸੈਕਟਰੀ ਦੇ ਮਾਈਂਡ ਦੇ ਵਿੱਚ ਕੀ ਸੀਗਾ ਔਰ ਜਿਹੜੇ ਨੌਜਵਾਨ ਸਰਪੰਚ ਕੰਮ ਕਰਨਾ ਚਾਹੁੰਦੇ ਅੱਜ ਦੇ ਸਮੇਂ 'ਚ, ਉਹਨਾਂ ਨੂੰ ਕੰਮ ਕਿਉਂ ਨਹੀਂ ਕਰਨ ਦਿੱਤਾ ਜਾ ਰਿਹਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ sukhwindersinghsukh।